ਰਾਮ ਰਾਮ ਜੀ। ਕਰਤਾਰਪੁਰ ਨਿਵਾਸ ਅਚਲ ਬਟਾਲੇ ਸਿੱਧਾਂ ਨਾਲ ਚਰਚਾ। ਨਾਨਕ ਜੀ ਸਿਆਲਕੋਟ ਤੋਂ ਕਰਤਾਰਪੁਰ ਆਏ। ਕਰਤਾਰਪੁਰ ਆਉਣ 'ਤੇ ਲੋਕਾਂ ਨੇ ਉਹਨਾਂ ਦਾ ਬਹੁਤ ਸਵਾਗਤ ਕੀਤਾ, ਬਹੁਤ ਪ੍ਰਸੰਨ ਹੋਏ। ਨਾਨਕ ਜੀ ਨੇ ਫਿਰ ਸੰਨਿਆਸੀ ਚੋਲਾ ਉਤਾਰ ਕੇ ਸੰਸਾਰਿਕ ਗ੍ਰਸਤ ਚੋਲਾ ਧਾਰਨ ਕਰ ਲਿਆ। ਨਾਨਕ ਜੀ ਨੇ ਖੇਤੀ ਕਰਨੀ ਆਰੰਭ ਕਰ ਦਿੱਤੀ। ਕਰਤਾਰਪੁਰ ਵਿੱਚ ਅਟੁੱਟ ਲੰਗਰ ਸ਼ੁਰੂ ਕਰ ਦਿੱਤਾ। ਸਵਾ ਪਹਿਰ ਰਾਤ ਰਹਿੰਦੇ ਕੀਰਤਨ ਸ਼ੁਰੂ ਹੋ ਜਾਂਦਾ। ਉਸ ਦੇ ਉਪਰੰਤ ਨਾਮ ਜਪ ਦਾ ਉਪਦੇਸ਼ ਦਿੰਦੇ। ਆਏ ਗਏ ਯਾਤਰੂ ਭੋਜਨ ਛਕਦੇ, ਸਤਸੰਗ ਕਰਦੇ, ਕੀਰਤਨ ਸ਼ਰਵਣ ਕਰਦੇ ਅਤੇ ਫਿਰ ਆਪਣੇ ਘਰਾਂ ਨੂੰ ਚਲੇ ਜਾਂਦੇ। ਇਸ ਤਰ੍ਹਾਂ ਬਹੁਤ ਸੁੰਦਰ ਸਮਾਂ ਬਤੀਤ ਹੋਣ ਲੱਗਾ। ਫਿਰ ਬਟਾਲੇ ਵਿੱਚ ਅਚਲ ਦਾ ਮੇਲਾ ਆਇਆ। ਜਦੋਂ ਮੇਲਾ ਆਇਆ ਤਾਂ ਬਹੁਤ ਸਾਰੇ ਸਿੱਧ ਉਸ ਮੇਲੇ ਵਿੱਚ ਪਹੁੰਚੇ। ਉਸ ਮੇਲੇ ਵਿੱਚ ਪਹੁੰਚ ਕੇ ਸਾਰੇ ਹੀ ਸਿੱਧ ਆਪਣੀ ਆਪਣੀ ਪੂਜਾ ਮਾਨਤਾ ਕਰਾਉਣ ਲਈ ਆਪਣੇ ਆਸਣਾਂ ਵਿੱਚ ਵਿਰਾਜਮਾਨ ਹੋਏ। ਨਾਨਕ ਜੀ ਨੂੰ ਵੀ ਸਿੱਖਾਂ ਨੇ ਕਿਹਾ ਕਿ ਸਾਨੂੰ ਵੀ ਮੇਲੇ ਵਿੱਚ ਜਾਣਾ ਚਾਹੀਦਾ ਹੈ। ਨਾਨਕ ਜੀ ਵੀ ਆਪਣੇ ਸਿੱਖਾਂ ਨਾਲ ਉੱਥੇ ਚਲੇ ਗਏ। ਉਹਨਾਂ ਦਾ ਭਗਤ ਅਜੀਤਾ ਵੀ ਉਹਨਾਂ ਦੇ ਨਾਲ ਹੀ ਗਿਆ। ਉਹ ਵੀ ਕਰਤਾਰਪੁਰ ਵਿੱਚ ਨਾਨਕ ਜੀ ਦਾ ਆਗਮਨ ਸੁਣ ਕੇ ਆ ਗਿਆ ਸੀ ਅਤੇ ਬਹੁਤ ਸ਼ਰਧਾ ਭਾਵਨਾ ਨਾਨਕ ਜੀ ਦੀ ਸੇਵਾ ਕਰਦਾ ਸੀ। ਉਸ ਨੂੰ ਸੇਵਾ ਨਾਲ ਵੀ ਕੁਝ ਸ਼ਕਤੀਆਂ ਪ੍ਰਾਪਤ ਹੋ ਗਈਆਂ ਸਨ। ਫਿਰ ਨਾਨਕ ਜੀ ਇੱਕ ਉੱਚੇ ਟਿੱਲੇ 'ਤੇ ਵਿਰਾਜਮਾਨ ਹੋਏ। ਜਦੋਂ ਸਾਰਿਆਂ ਨੇ ਦੇਖਿਆ ਕਿ ਨਾਨਕ ਜੀ ਵੀ ਇਸ ਮੇਲੇ 'ਚ ਇਸ ਵਾਰ ਆਏ ਨੇ, ਤੇ ਬਹੁਤ ਸਾਰੀਆਂ ਸੰਗਤਾਂ ਨਾਨਕ ਜੀ ਦੇ ਦਰਸ਼ਨਾਂ ਲਈ ਦੌੜੀਆਂ ਗਈਆਂ। ਨਾਨਕ ਜੀ ਦੇ ਕੋਲ ਚਰਨ ਧਰਨ ਦੀ ਵੀ ਜਗ੍ਹਾ ਨਾ ਬਚੀ। ਜੋ ਭੇਟਾਂ ਲੋਕੀ ਸਿੱਧਾਂ ਲਈ ਲੈ ਕੇ ਆਏ ਸਨ, ਉਹ ਭੇਟਾਂ ਨਾਨਕ ਜੀ ਨੂੰ ਅਰਪਿਤ ਕਰਨ ਲੱਗ ਪਏ। ਇਹ ਦੇਖ ਕੇ ਸਿੱਧਾਂ ਨੂੰ ਕੁਝ ਈਰਖਾ ਹੋਈ। ਸਿੱਧਾਂ ਨੇ ਆਪਸ 'ਚ ਚਰਚਾ ਕੀਤੀ ਕਿ ਜੇ ਅਸੀਂ ਹੁਣ ਇਹਨਾਂ ਸਾਰਿਆਂ ਸਾਹਮਣੇ ਨਾਨਕ ਜੀ ਨੂੰ ਆਪਣੇ ਤੋਂ ਛੋਟਾ ਸਾਬਿਤ ਨਾ ਕੀਤਾ ਤੇ ਸਾਡੀ ਕੋਈ ਮਾਨ ਪੂਜਾ ਨਹੀਂ ਕਰੇਗਾ, ਸਾਨੂੰ ਕੋਈ ਭੇਟਾ ਨਹੀਂ ਅਰਪਿਤ ਕਰੇਗਾ। ਸਾਨੂੰ ਆਪਣੀ ਸ਼ਕਤੀ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਨਾ ਚਾਹੀਦਾ ਹੈ। ਇਹ ਸੋਚ ਕੇ ਉਹਨਾਂ ਨੇ ਰਾਸਧਾਰੀਆਂ ਦਾ ਪੈਸਿਆਂ ਵਾਲਾ ਲੋਟਾ ਆਸਮਾਨ ਵਿੱਚ ਲੁਕਾ ਦਿੱਤਾ। ਰਾਸਧਾਰੀ ਨੱਚਦੇ ਟੱਪਦੇ ਸਨ, ਲੋਕਾਂ ਨੂੰ ਖੁਸ਼ੀ ਦਿੰਦੇ ਸਨ ਅਤੇ ਉਹਨਾਂ ਦੇ ਲੋਟੇ ਵਿੱਚ ਲੋਕੀ ਪੈਸੇ ਪਾਉਂਦੇ ਸਨ। ਜਦੋਂ ਉਹਨਾਂ ਨੇ ਦੇਖਿਆ ਕਿ ਸਾਡੇ ਪੈਸੇ ਵਾਲਾ ਲੋਟਾ ਕਿਤੇ ਚਲਾ ਗਿਆ, ਉਹ ਬਹੁਤ ਪਰੇਸ਼ਾਨ ਹੋਏ। ਨਾਚ ਗਾਣਾ ਛੱਡ ਕੇ ਉਹ ਲੋਟਾ ਲੱਭਣ ਲੱਗ ਪਏ। ਸਾਰਿਆਂ ਨੂੰ ਪੁੱਛਦੇ ਪਰ ਕਿਸੇ ਨੂੰ ਕੁਝ ਪਤਾ ਨਹੀਂ ਸੀ। ਨਾਨਕ ਜੀ ਨੇ ਅੰਤਰ ਧਿਆਨ ਹੋ ਕੇ ਦੇਖਿਆ ਤੇ ਉਹਨਾਂ ਨੇ ਦੇਖਿਆ ਕਿ ਆਸਮਾਨ ਵਿੱਚ 200 ਕੋਹਾਂ 'ਤੇ ਸਿੱਧਾਂ ਨੇ ਉਹ ਲੋਟਾ ਰੱਖਿਆ ਹੋਇਆ ਸੀ। ਨਾਨਕ ਜੀ ਨੇ ਕਿਹਾ, ਤੁਸੀਂ ਚਿੰਤਾ ਨਾ ਕਰੋ, ਤੁਹਾਡਾ ਲੋਟਾ ਅਸੀਂ ਲੱਭ ਲਿਆਉਂਦੇ ਹਾਂ। ਨਾਨਕ ਜੀ ਨੇ ਲੰਮੀ ਬਾਂਹ ਕਰਕੇ 200 ਕੋਹਾਂ 'ਚ ਲੋਟਾ ਵਾਪਸ ਰਾਸਧਾਰੀਆਂ ਨੂੰ ਲਿਆ ਕੇ ਦੇ ਦਿੱਤਾ। ਇਸ ਨਾਲ ਫਿਰ ਨਾਨਕ ਜੀ ਦੀ ਉਪਮਾ ਹੋਈ ਅਤੇ ਸਿੱਧਾਂ ਨੂੰ ਮੂੰਹ ਦਿਖਾਣੀ ਪਈ। ਜਦੋਂ ਇਹ ਸਭ ਸਿੱਧਾਂ ਨੇ ਦੇਖਿਆ ਤੇ ਹੋਰ ਜ਼ਿਆਦਾ ਕ੍ਰੋਧਿਤ ਹੋਏ।
ਨਾਨਕ ਜੀ ਕੋਲ ਆ ਕੇ ਭੰਗੜਨਾਥ ਨੇ ਕਿਹਾ ਕਿ ਨਾਨਕ ਜੀ, ਤੁਸੀਂ ਤੇ ਦੁੱਧ ਵਿੱਚ ਕਾਂਜੀ ਪਾ ਦਿੱਤੀ ਹੈ, ਹੁਣ ਮੱਖਣ ਕਿਸ ਤਰ੍ਹਾਂ ਨਿਕਲੇਗਾ? ਤੁਸੀਂ ਪਹਿਲਾਂ ਸੰਨਿਆਸੀ ਬਾਣਾ ਪਾਇਆ ਹੈ ਸੀ, ਚਾਰ ਉਦਾਸੀਆਂ ਕੀਤੀਆਂ ਸੀ, ਹੁਣ ਗ੍ਰਸਤ ਚੋਲਾ ਧਾਰਨ ਕਰ ਲਿੱਤਾ ਹੈ, ਹੁਣ ਤੁਹਾਨੂੰ ਪਰਮਾਤਮਾ ਦੀ ਪ੍ਰਾਪਤੀ ਕਿਵੇਂ ਹੋਏਗੀ? ਨਾਨਕ ਜੀ ਨੇ ਕਿਹਾ, ਭੰਗੜਨਾਥ, ਤੇਰੀ ਮਾਂ ਕੁਚੱਜੀ ਹੈ ਜਿਸ ਨੇ ਤੈਨੂੰ ਭਾਂਡਾ ਧੋਣ ਦੀ ਜਾਚ ਨਹੀਂ ਦੱਸੀ। ਮਨ ਦਾ ਭਾਂਡਾ ਪਰਮਾਤਮਾ ਦੇ ਨਾਮ ਨਾਲ ਧੋਣਾ ਚਾਹੀਦਾ ਹੈ ਅਤੇ ਉਸ ਵਿੱਚ ਅੰਮ੍ਰਿਤ ਪਰਮਾਤਮਾ ਦੇ ਨਾਮ ਦਾ ਰਸ ਪੈਦਾ ਹੁੰਦਾ ਹੈ। ਪਰਮਾਤਮਾ ਦੇ ਦੀਦਾਰ ਹੁੰਦੇ ਨੇ, ਦਰਸ਼ਨ ਹੁੰਦੇ ਨੇ। ਮਨ ਵਿੱਚ ਅਹੰਕਾਰ ਅਤੇ ਈਰਖਾ ਦੀ ਭਾਵਨਾ ਰੱਖਣ ਨਾਲ ਪਰਮਾਤਮਾ ਦੇ ਦਰਸ਼ਨ ਕਦੀ ਨਹੀਂ ਹੁੰਦੇ। ਗ੍ਰਸਤ ਵਿੱਚ ਰਹਿ ਕੇ ਵੀ ਜੇ ਪਰਮਾਤਮਾ ਦਾ ਨਾਮ ਸੱਚੇ ਮਨ ਨਾਲ ਜਪਿਆ ਜਾਵੇ ਅਤੇ ਇਮਾਨਦਾਰੀ ਨਾਲ ਆਪਣਾ ਜੀਵਨ ਜੀਵਿਆ ਜਾਵੇ ਤੇ ਗ੍ਰਸਤ ਜੀਵਨ ਵਿੱਚ ਹੀ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਕ੍ਰਿਸ਼ਨ ਜੀ, ਰਾਮ ਜੀ, ਸ਼ੰਕਰ ਜੀ, ਵਿਸ਼ਨੂੰ ਜੀ ਸਾਰੇ ਗ੍ਰਸਤ ਸਨ। ਜਦੋਂ ਇਸ ਸਾਰੀਆਂ ਗੱਲਾਂ ਸੁਣੀਆਂ ਤੇ ਸਿੱਧ ਹੋਰ ਕ੍ਰੋਧਿਤ ਹੋ ਗਏ। ਸਿੱਧਾਂ ਨੇ ਕਿਹਾ ਕਿ ਨਾਨਕ ਜੀ, ਸਾਨੂੰ ਆਪਣੀ ਸ਼ਕਤੀ ਦਾ ਪਰਿਚੈ ਦਿਓ, ਤੁਹਾਡੀ ਸ਼ਕਤੀ ਕਿੰਨੀ ਕੁ ਹੈ? ਨਾਨਕ ਜੀ ਨੇ ਕਿਹਾ ਕਿ ਸਾਡੀ ਕੋਈ ਸ਼ਕਤੀ ਨਹੀਂ, ਸ਼ਕਤੀ ਤੇ ਅਕਾਲ ਪੁਰਖ ਦੀ ਹੈ, ਉਸਦੇ ਨਾਮ ਜਪ ਨਾਲ ਸਾਡੇ ਸਾਰੇ ਕਾਰਜ ਹੋ ਜਾਂਦੇ ਨੇ। ਸਿੱਧਾਂ ਨੇ ਕਿਹਾ, ਨਹੀਂ, ਅਸੀਂ ਤੁਹਾਨੂੰ ਲੱਭਾਂਗੇ, ਤੁਸੀਂ ਲੁਕ ਜਾਓ, ਜਾਂ ਫਿਰ ਅਸੀਂ ਲੁਕਦੇ ਹਾਂ, ਤੁਸੀਂ ਸਾਨੂੰ ਲੱਭੋ। ਨਾਨਕ ਜੀ ਨੇ ਕਿਹਾ, ਤੁਸੀਂ ਤੇ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ, ਠੀਕ ਹੈ, ਜਿਵੇਂ ਤੁਹਾਡੀ ਖੁਸ਼ੀ, ਤੁਸੀਂ ਲੁਕੋ, ਅਸੀਂ ਲੱਭ ਲੈਂਦੇ ਹਾਂ। ਫਿਰ ਸਾਰੇ ਸਿੱਧ ਪੂਰਬ, ਪੱਛਮ, ਉੱਤਰ, ਦੱਖਣ ਚਾਰੇ ਦਿਸ਼ਾਵਾਂ ਵਿੱਚ ਚਲੇ ਗਏ, ਅਲੱਗ-ਅਲੱਗ ਰੂਪ ਧਾਰਨ ਕਰ ਲਏ। ਕੋਈ ਤਲਾਬ ਦੇ ਨਜ਼ਦੀਕ ਡੱਡੂ ਬਣ ਕੇ ਬੈਠ ਗਿਆ, ਕੋਈ ਸਮੁੰਦਰ ਵਿੱਚ ਮਛਲੀ ਬਣ ਗਿਆ, ਕੋਈ ਗੁਫਾ ਵਿੱਚ ਜਾਨਵਰ ਬਣ ਗਿਆ, ਕੋਈ ਦਰਖਤ ਦੀ ਲਤਾ ਬਣ ਗਿਆ। ਜਿੰਨੀ ਜਿੰਨੀ ਸ਼ਕਤੀ ਜਿਸ ਵਿੱਚ ਸੀ, ਕੋਈ ਆਸਮਾਨ ਦਾ ਪੰਛੀ ਬਣ ਗਿਆ। ਹਰ ਸਿੱਧ ਆਪਣੀ ਸ਼ਕਤੀ ਦੇ ਅਨੁਸਾਰ ਰੂਪ ਧਾਰਨ ਕਰਕੇ ਬੈਠ ਗਿਆ। ਕੋਈ ਪੇੜ ਪੌਦਾ ਬਣ ਗਿਆ ਕਿ ਸਾਨੂੰ ਇਸ ਰੂਪ ਵਿੱਚ ਨਾਨਕ ਜੀ ਨਹੀਂ ਪਛਾਣ ਸਕਣਗੇ। ਜਿੰਨੇ ਸਿੱਧ ਸਨ, ਨਾਨਕ ਜੀ ਨੇ ਆਪਣੇ ਓਨੇ ਹੀ ਰੂਪ ਬਣਾਏ ਅਤੇ ਸਾਰੇ ਸਿੱਧਾਂ ਨੂੰ ਉਹਨਾਂ ਦੀ ਚੋਟੀ ਤੋਂ ਪਕੜ ਕੇ ਆਪਣੇ ਸਥਾਨ 'ਤੇ ਲੈ ਆਏ। ਇਹ ਸਭ ਜਦੋਂ ਹੋਇਆ ਤੇ ਸਿੱਧ ਬਹੁਤ ਸ਼ਰਮਿੰਦੇ ਹੋਏ। ਫਿਰ ਨਾਨਕ ਜੀ ਨੇ ਕਿਹਾ, ਹੁਣ ਅਸੀਂ ਲੁਕਨੇ ਹਾਂ, ਤੁਸੀਂ ਸਾਨੂੰ ਲੱਭੋ। ਜੇ ਨਾ ਲੱਭ ਸਕੋ ਤੇ ਟਕਾ ਮੇਰੇ ਆਸਣ ਅੱਗੇ ਰੱਖ ਕੇ ਆਪਣਾ ਮੱਥਾ ਧਰਤੀ ਨਾਲ ਲਾ ਕੇ ਅਰਦਾਸ ਕਰਨੀ ਤੇ ਅਸੀਂ ਦਰਸ਼ਨ ਦੇ ਦੇਵਾਂਗੇ। ਉਹਨਾਂ ਨੇ ਕਿਹਾ, ਠੀਕ ਹੈ। ਫਿਰ ਨਾਨਕ ਜੀ ਅਲੋਪ ਹੋਏ। ਉਹਨਾਂ ਨੇ ਪੰਜ ਤੱਤ ਪੰਜ ਤੱਤਾਂ ਵਿੱਚ ਮੇਲ ਲਏ, ਧਰਤੀ, ਆਕਾਸ਼, ਪਾਣੀ, ਵਾਯੂ, ਅਗਨੀ, ਪੰਜੇ ਤੱਤਾਂ ਵਿੱਚ ਆਪਣੇ ਸਰੀਰ ਨੂੰ ਮਿਲਾ ਦਿੱਤਾ। ਸਾਰੇ ਯੋਗੀ ਆਪਣੀ ਸਾਰੀ ਸ਼ਕਤੀ ਲਗਾ ਕੇ ਥੱਕ ਗਏ। ਆਕਾਸ਼, ਪਤਾਲ, ਧਰਤੀ, ਹਰ ਇੱਕ ਕੋਨਾ ਦੇਖ ਲਿਆ, ਪਰ ਉਹਨਾਂ ਨੂੰ ਜਿੰਨੀ ਪਰਮਾਤਮਾ ਨੇ ਸ਼ਕਤੀ ਦਿੱਤੀ ਸੀ ਸਾਰੀ ਵਰਤ ਕੇ ਵੀ ਨਾਨਕ ਜੀ ਨਾ ਮਿਲੇ। ਫਿਰ ਉਹਨਾਂ ਸਾਰਿਆਂ ਨੇ ਹਾਰ ਮੰਨ ਕੇ ਇੱਕ ਟਕਾ ਨਾਨਕ ਜੀ ਦੇ ਆਸਣ ਅੱਗੇ ਰੱਖਿਆ ਅਤੇ ਮੱਥਾ ਜ਼ਮੀਨ ਨਾਲ ਲਾਇਆ। ਫਿਰ ਨਾਨਕ ਜੀ ਆਪਣੇ ਆਸਣ 'ਤੇ ਪ੍ਰਗਟ ਹੋ ਗਏ। ਫਿਰ ਜੋ ਜੋਗੀ ਸਨ, ਬਹੁਤ ਹੀ ਸ਼ਰਮਿੰਦੇ ਹੋਏ। ਫਿਰ ਉਹਨਾਂ ਨੇ ਕੀ ਕੀਤਾ? ਕਿਸੇ ਨੇ ਸਿੰਘ ਦਾ ਰੂਪ ਧਾਰਨ ਕਰ ਲਿਆ, ਕੋਈ ਮੂੰਹ ਚੋਂ ਅੱਗ ਕੱਢਣ ਲੱਗ ਪਿਆ, ਕੋਈ ਆਕਾਸ਼ ਵਿੱਚ ਉੱਡ ਗਿਆ, ਕਿਸੇ ਨੇ ਭਿਅੰਕਰ ਰੂਪ ਧਾਰਨ ਕਰ ਲਿਆ। ਤਰ੍ਹਾਂ ਤਰ੍ਹਾਂ ਦੇ ਰੂਪ ਧਾਰ ਕੇ ਲੋਕਾਂ ਨੂੰ ਡਰਾਉਣ ਲੱਗ ਪਏ। ਜਦੋਂ ਇਹ ਸਭ ਦੇਖਿਆ ਤਾਂ ਲੋਕ ਕਾਫੀ ਘਬਰਾ ਗਏ। ਕੋਈ ਅਗਨੀ ਦੀ ਵਰਸ਼ਾ ਕਰਨ ਲੱਗ ਪਿਆ, ਕੋਈ ਮੀਂਹ ਹਨੇਰੀ ਲਿਆਉਣ ਲੱਗ ਪਿਆ। ਨਾਨਕ ਜੀ ਨੇ ਜਦੋਂ ਦੇਖਿਆ ਤਾਂ ਉਹਨਾਂ ਨੇ ਕਿਹਾ, ਅਜੀਤੇ, ਤੂੰ ਇੱਕ ਸਤਨਾਮ ਦਾ ਨਾਮ ਜਪ ਕੇ ਰੇਖਾ ਖਿੱਚ ਅਤੇ ਸਾਰੇ ਲੋਕਾਂ ਨੂੰ ਕਿਹਾ ਇਸ ਰੇਖਾ ਤੋਂ ਬਾਹਰ ਨਾ ਜਾਣ। ਅਜੀਤੇ ਨੇ ਇੰਝ ਹੀ ਕੀਤਾ। ਉਹਨਾਂ ਨੇ ਸਤਨਾਮ ਕਹਿ ਕੇ ਇੱਕ ਰੇਖਾ ਖਿੱਚੀ ਅਤੇ ਸਾਰਿਆਂ ਨੂੰ ਕਿਹਾ ਕਿ ਤੁਸੀਂ ਰੇਖਾ ਵਿੱਚ ਆ ਜਾਓ। ਜਦੋਂ ਰੇਖਾ ਵਿੱਚ ਸਾਰੇ ਲੋਕੀ ਆ ਗਏ ਤਾਂ ਸਿੱਧ ਉਸ ਰੇਖਾ ਦੇ ਅੰਦਰ ਪ੍ਰਵੇਸ਼ ਨਾ ਕਰ ਸਕੇ ਅਤੇ ਰੇਖਾ ਦੇ ਬਾਹਰ ਹੀ ਭਿਆਨਕ ਰੂਪ ਧਾਰਨ ਲੱਗ ਪਏ। ਲੋਕਾਂ ਨੂੰ ਕੁਝ ਸੰਤੋਸ਼ ਹੋਇਆ ਕਿ ਰੇਖਾ ਦੇ ਅੰਦਰ ਨਾ ਆਉਣ ਕਰਕੇ ਉਹਨਾਂ ਦੇ ਮਨ 'ਚ ਕੁਝ ਧੀਰਜ ਮਿਲਿਆ। ਪਰ ਨਾਨਕ ਜੀ ਨੇ ਦੇਖਿਆ ਕਿ ਸਿੱਧ ਹਾਲੇ ਵੀ ਬਾਜ਼ ਨਹੀਂ ਆ ਰਹੇ, ਹਾਲੇ ਵੀ ਲੋਕਾਂ ਨੂੰ ਡਰਾ ਰਹੇ ਨੇ। ਉਹਨਾਂ ਨੇ ਨੇਤਰ ਭਰ ਕੇ ਦੇਖਿਆ ਤੇ ਸਿੱਧਾਂ ਦੀ ਸਾਰੀ ਸ਼ਕਤੀ ਖਿੱਚ ਲਈ। ਜਦੋਂ ਸਿੱਧਾਂ ਦੀ ਸਾਰੀ ਸ਼ਕਤੀ ਖਿੱਚ ਲਈ ਤੇ ਸਿੱਧ ਬਹੁਤ ਸ਼ਰਮਿੰਦੇ ਹੋਏ। ਸ਼ਰਮਿੰਦੇ ਹੋ ਕੇ ਨਾਨਕ ਜੀ ਦੇ ਚਰਨਾਂ ਵਿੱਚ ਆ ਕੇ ਡਿੱਗ ਪਏ ਅਤੇ ਉਹਨਾਂ ਦੇ ਚਰਨਾਂ 'ਚ ਆਪਣਾ ਮਸਤਕ ਰੱਖਿਆ। ਪਰ ਭੰਗਰਨਾਥ ਨੇ ਨਾਨਕ ਜੀ ਨੂੰ ਸਿਰ ਨਹੀਂ ਨਿਵਾਇਆ। ਉਸਨੇ ਕਿਹਾ, ਅਸੀਂ ਸਿੱਧ ਹਾਂ, ਗ੍ਰਸਤੀ ਦੇ ਅੱਗੇ ਅਸੀਂ ਸਿਰ ਨਹੀਂ ਨਿਵਾ ਸਕਦੇ। ਫਿਰ ਉਹ ਪੰਛੀ ਬਣ ਕੇ ਆਕਾਸ਼ ਵਿੱਚ ਉੱਡ ਗਿਆ। ਨਾਨਕ ਜੀ ਨੇ ਆਪਣੀ ਖੜਾਵ ਨੂੰ ਕਿਹਾ ਕਿ ਜਾ, ਭੰਗਰਨਾਥ ਦਾ ਹੰਕਾਰ ਤੋੜ। ਨਾਨਕ ਜੀ ਦੀ ਖੜਾਅ ਭੰਗਰਨਾਥ ਦੇ ਸਿਰ 'ਚ ਵੱਜਣੀ ਸ਼ੁਰੂ ਹੋ ਗਈ। ਭੰਗਰਨਾਥ ਦੀ ਜਿੰਨੀ ਸ਼ਕਤੀ ਸੀ ਉਨਾ ਉੱਚਾ ਉੱਡ ਗਿਆ ਕਿ ਇੱਥੋਂ ਤੱਕ ਖੜਾਅ ਕਿਵੇਂ ਪੁੱਜੇਗੀ। ਖੜਾਅ ਫਿਰ ਉਸਦੇ ਸਿਰ ਉੱਤੇ ਜਾ ਕੇ ਪੁੱਜੀ ਅਤੇ ਵੱਜਣੀ ਸ਼ੁਰੂ ਹੋਈ। ਭੰਗਰਨਾਥ ਨੇ ਦੇਖਿਆ ਕਿ ਮੇਰਾ ਬਚਾਅ ਨਾਨਕ ਜੀ ਦੇ ਚਰਨਾਂ 'ਚ ਹੀ ਹੋਏਗਾ। ਫਿਰ ਉਹ ਨਾਨਕ ਜੀ ਦੇ ਚਰਨਾਂ 'ਚ ਆ ਗਿਆ। ਗੋਰਖਨਾਥ ਜੀ ਨੇ ਕਿਹਾ ਕਿ ਤੇਰਾ ਹੰਕਾਰ ਇਸ ਤਰ੍ਹਾਂ ਹੀ ਟੁੱਟਣਾ ਸੀ। ਨਾਨਕ ਜੀ ਪੂਰਨ ਪੁਰਖ ਨੇ, ਪਰਮਾਤਮਾ ਦੇ ਰੂਪ ਨੇ। ਨਾਨਕ ਜੀ ਇੱਥੇ ਨਾਮ ਜਪਦਾ ਹੁੰਗਾਰਾ ਭਰਨ ਆਏ ਨੇ, ਲੋਕਾਂ ਨੂੰ ਨਾਮ ਜਪ ਦੀ ਦਾਤ ਬਖਸ਼ਣ ਆਏ ਨੇ, ਇਹਨਾਂ ਦੇ ਚਰਨਾਂ 'ਚ ਮਾਫੀ ਮੰਗ। ਭੰਗਰਨਾਥ ਨੇ ਨਾਨਕ ਜੀ ਦੇ ਚਰਨਾਂ 'ਚ ਮਾਫੀ ਮੰਗੀ। ਫਿਰ ਜੋ ਨਾਨਕ ਜੀ ਦਾ ਚੇਲਾ ਸੀ ਅਜੀਤਾ, ਉਹ ਨਦੀ ਉੱਤੇ ਚਾਦਰ ਵਿਛਾ ਕੇ ਮਰੇ ਹੋਏ ਪੰਛੀਆਂ ਨੂੰ ਜੀਵਿਤ ਕਰਨ ਲੱਗਾ, ਕਿਉਂਕਿ ਮੇਲੇ ਤੋਂ ਇੱਕ ਦਿਨ ਪਹਿਲਾਂ ਰਾਤੀ ਬਹੁਤ ਹਨੇਰੀ ਆਈ ਸੀ ਅਤੇ ਦਰਖਤ ਉੱਤੇ ਜੋ ਪੰਛੀ ਸੀ ਉਹ ਮਰ ਗਏ ਸਨ। ਉਹ ਮਰੇ ਹੋਏ ਪੰਛੀਆਂ ਨੂੰ ਹੱਥ ਵਿੱਚ ਲੈਂਦਾ, ਉਹ ਜੀਵਿਤ ਹੋ ਜਾਂਦੇ ਤੇ ਉਹਨਾਂ ਨੂੰ ਉਡਾਉਣ ਲੱਗ ਪਿਆ। ਸਾਰੇ ਲੋਕ ਉਸ ਦੇ ਆਲੇ ਦੁਆਲੇ ਹੋ ਕੇ ਇਹ ਕੌਤਕ ਦੇਖਣ ਲੱਗ ਪਏ। ਨਾਨਕ ਜੀ ਨੇ ਕਿਹਾ ਕਿ ਕੀ ਭੀੜ ਇਕੱਠੀ ਹੋਈ ਹੈ।
ਉਹਨਾਂ ਦੇ ਸੇਵਕਾਂ ਨੇ ਦੱਸਿਆ ਕਿ ਅਜੀਤਾ ਮਰੇ ਹੋਏ ਪੰਛੀਆਂ ਨੂੰ ਜੀਵਤ ਕਰ ਰਿਹਾ ਹੈ। ਨਾਨਕ ਜੀ ਨੇ ਕਿਹਾ, ਅਜੀਤਾ ਤੇ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰ ਰਿਹਾ ਹੈ, ਇਹ ਸਹੀ ਨਹੀਂ ਹੈ। ਨਾਨਕ ਜੀ ਨੇ ਅਜੀਤੇ ਵੱਲ ਵੇਖਿਆ ਤੇ ਉਸ ਦੀ ਸ਼ਕਤੀ ਖਿੱਚ ਲਈ। ਜਦੋਂ ਸ਼ਕਤੀਹੀਨ ਹੋ ਗਿਆ ਤੇ ਅਜੀਤਾ ਸ਼ਰਮਸਾਰ ਹੋਇਆ ਅਤੇ ਵਾਪਸ ਨਾਨਕ ਜੀ ਦੇ ਚਰਨਾਂ 'ਚ ਆ ਕੇ ਬੈਠ ਗਿਆ। ਫਿਰ ਗੋਰਖਨਾਥ ਜੀ ਨੇ ਕਿਹਾ ਕਿ ਨਾਨਕ ਜੀ, ਇਸ ਕਲਯੁਗ ਵਿੱਚ ਕਿਸ ਤਰ੍ਹਾਂ ਦਾ ਵਰਤਾਰਾ ਹੈ? ਕਲਯੁਗ ਵਿੱਚ ਕਿਸ ਤਰ੍ਹਾਂ ਲੋਕਾਂ ਦਾ ਛੁਟਕਾਰਾ ਹੋ ਸਕਦਾ ਹੈ? ਨਾਨਕ ਜੀ ਨੇ ਕਿਹਾ, ਕਲਯੁਗ ਵਿੱਚ ਸਾਰੇ ਇਨਸਾਨਾਂ ਦੇ ਮਨ ਦਲੀਏ ਹੋਏ ਹੋਏ ਨੇ, ਮਨ ਅਲੱਗ-ਅਲੱਗ ਇੱਛਾਵਾਂ ਵਿੱਚ ਉਲਝੇ ਹੋਏ ਨੇ। ਮਨ ਇੱਕ ਹੋਏ, ਪਰਮਾਤਮਾ ਦਾ ਨਾਮ ਸਿਮਰਨ ਕਰੇ, ਪਰਮਾਤਮਾ ਦੇ ਨਾਮ 'ਤੇ ਸ਼ਰਧਾ ਰੱਖੇ, ਚੰਗੇ ਕਰਮ ਕਰੇ, ਕਿਸੇ ਦਾ ਹੱਕ ਨਾ ਮਾਰੇ, ਕਿਸੇ ਦਾ ਦਿਲ ਨਾ ਦੁਖਾਏ, ਤਾਂ ਹੀ ਉਹ ਪਰਮਾਤਮਾ ਨੂੰ ਪ੍ਰਾਪਤ ਕਰ ਸਕਦਾ ਹੈ। ਜੇ ਮਨ ਵਿੱਚ ਭੋਗ ਪਦਾਰਥਾਂ ਦੀ ਇੱਛਾ ਹੈ ਤੇ ਕਦੀ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ ਅਤੇ ਭੋਗ ਪਦਾਰਥਾਂ ਤੋਂ ਕਦੀ ਸ਼ਾਂਤੀ ਨਹੀਂ ਮਿਲ ਸਕਦੀ। ਇਸ ਤਰ੍ਹਾਂ ਨਾਨਕ ਜੀ ਅਤੇ ਗੋਰਖਨਾਥ ਜੀ ਦੀ ਚਰਚਾ ਹੋਈ। ਨਾਥ ਨਾਨਕ ਜੀ ਤੋਂ ਵਿਦਾ ਲੈ ਕੇ ਆਦੇਸ਼ ਆਦੇਸ਼ ਕਰਕੇ ਆਪਣੇ ਸਥਾਨ ਨੂੰ ਚਲੇ ਗਏ।